ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Virsa singh Valtoha ਵੱਲੋਂ ਫਿਰ ਵੱਡੀ ਭਸੂੜੀ ਪਾ ਦਿੱਤੀ ਹੈ ਸੋਸ਼ਲ ਮੀਡੀਆ ਤੇ 15 ਅਕਤੂਬਰ ਵਾਲੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਹੁਕਮਾਂ ਦੇ ਅਨੁਸਾਰ ਤਲਬ ਹੋਏ ਸੀ, ਕਿਉਂਕਿ ਪਹਿਲਾਂ ਇਹ ਸਵਾਲ ਉਠਾਏ ਗਏ ਸੀ Virsa singh Valtoha ਵੱਲੋਂ। Virsa singh Valtoha ਨੇ ਕਿਹਾ ਸੀ ਕਿ ਜਿਹੜੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੀ ਭਾਰਤੀ ਜਨਤਾ ਪਾਰਟੀ ਦੇ ਵੱਡੇ ਨੁਮਾਇੰਦਿਆਂ ਦੇ ਨਾਲ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਉੱਠਣੀ ਬੈਠਣੀ ਹੈ। ਇਸ ਦੇ ਪੁਖਤਾ ਸਬੂਤ ਤੇ ਨਹੀਂ ਮੁਹੱਈਆ ਕਰਵਾ ਸਕੇ। 15 ਅਕਤੂਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਫਰਮਾਨ ਹੋਇਆ ਸੀ ਜਾਰੀ Virsa singh Valtoha ਨੂੰ। Virsa singh Valtoha ਪੰਜ ਪਿਆਰਿਆਂ ਦੇ ਸਾਹਮਣੇ ਤਲਬ ਹੋਏ। ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਜਥੇਦਾਰ ਵੀ ਰਘਬੀਰ ਸਿੰਘ ਵੀ ਉੱਥੇ ਸੀ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਵੀ ਉੱਥੇ ਸੀ। ਜਦੋਂ ਗੱਲਬਾਤ ਕੀਤੀ ਗਈ, ਤੈਸ਼ ਵਿੱਚ ਆ ਗਏ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh, ਯਾਨੀ ਕਿ Giani Harpreet Singh ਹੋਣਾਂ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਉਹਨਾਂ ਦੇ ਸਾਂਢੂ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਮੇਰੀ ਘਰਵਾਲੀ ਦੇ ਨਾਲ Giani Harpreet Singh ਦੇ ਨਾਜਾਇਜ਼ ਸਬੰਧ ਸੀ। ਇਸ ਬਾਰੇ ਹਾਲੇ ਗਿਆਨੀ ਹਰਪ੍ਰੀਤ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਜਿਹੜੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ। ਲੇਕਿਨ ਇੱਧਰ ਤੈਸ਼ ਵਿੱਚ ਆ ਕੇ ਭੈਣਚੋ ਸਾਲਾ ਨਾਂ ਦੇ ਸ਼ਬਦ ਵੀ ਤੁਸੀਂ Giani Harpreet Singh, ਜੋ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੇ ਮੂੰਹੋਂ ਸੁਣ ਸਕਦੇ ਨੇ। ਤੈਸ਼ ਵਿੱਚ ਆ ਕੇ Virsa singh Valtoha ਨੇ ਕਿਹਾ ਕਿ ਇੰਨਾ ਕੁ ਗੁੱਸਾ ਸੀ, ਐਂ ਲੱਗ ਰਿਹਾ ਸੀ ਜਿਵੇਂ ਕੋਈ ਸੰਸਾਰਕ ਪਰਸਨ ਹੋਵੇ, ਕਿਉਂਕਿ ਅਧਿਆਤਮਿਕਤਾ ਬਿਲਕੁਲ ਨਜ਼ਰ ਨਹੀਂ ਆ ਰਹੀ ਸੀ, ਨਾ ਹੀ ਕੋਈ ਅਧਿਆਤਮਿਕ ਦੀ ਗੱਲ ਕਰ ਰਹੇ ਸੀ। ਮੰਨ ਲਓ ਰੂਹਾਨੀਅਤ ਨਾਮ ਦੀ ਕੋਈ ਗੱਲ ਨਹੀਂ ਕੀਤੀ ਗਈ। ਭੈਣਚੋ ਜਾਂ ਸਾਲਾ ਸ਼ਬਦ ਕਈ ਵਾਰ ਉਚਾਰਨ ਕੀਤਾ ਗਿਆ ਜਦੋਂ ਉਹਨਾਂ ਨੇ ਮੇਰੇ ਖਿਲਾਫ ਵੱਡਾ ਫੈਸਲਾ ਲਿਆ। ਉਹਨਾਂ ਨੇ ਫਿਰ ਇੱਕ ਠੋਕ ਕੇ ਕਿਹਾ, ਕੀ ਕਰ ਲਏਗਾ ਮੇਰਾ, ਮੇਰੇ ਸਿੱਧਾ ਸੰਬੰਧ ਨੇ ਭਾਰਤੀ ਜਨਤਾ ਪਾਰਟੀ ਨਾਲ, ਮੇਰੀ ਉੱਠਣੀ ਬੈਠਣੀ ਹੈ ਅਤੇ ਮੇਰੀ ਅਕਸਰ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਉਹਨੇ ਕਿਹਾ, ਇਹ ਤਾਂ ਮੈਂ ਸ਼ੁਰੂ ਤੋਂ ਹੀ ਕਹਿ ਰਿਹਾ ਹਾਂ ਸ਼੍ਰੋਮਣੀ ਅਕਾਲੀ ਦਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਦਾ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਹੋਇਆ ਹੈ, ਦੂਸਰੇ ਪਾਸੇ ਇਹ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਦੇ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਸੰਪਰਕ ਵਿੱਚ ਬਣੇ ਹੋਏ ਨੇ, ਉਸ ਦਾ ਸੱਚ ਵੀ ਸਾਹਮਣੇ ਅੱਜ ਆ ਗਿਆ ਹੈ, ਜਦੋਂ ਸੋਸ਼ਲ ਮੀਡੀਆ ਤੇ 15 ਅਕਤੂਬਰ ਦੀ ਵੀਡੀਓ, ਜਿਸ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਅਤੇ ਦੂਸਰੇ ਪਾਸੇ ਪੰਜ ਪਿਆਰੇ ਸਹਿਬਾਨ ਵੀ ਮੌਜੂਦ ਸੀ, ਜਦੋਂ ਭੈਣ ਚੋ ਜਾਂ ਸਾਲਾ ਸਾਹਿਬ ਦੀਆਂ ਗਾਲਾਂ, ਯਾਨੀ ਕਿ ਤੂੰ ਗੱਲ ਤੂੰ ਤੂੰ ਕਰਕੇ ਗੱਲ ਕੀਤੀ ਗਈ Virsa singh Valtoha ਦੇ ਨਾਲ। ਸੋਸ਼ਲ ਮੀਡੀਆ ਤੇ ਉਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤੈਸ਼ ਵਿੱਚ ਆ ਕੇ ਬੋਲੇ Giani Harpreet singh, ਅੱਜ ਵੱਡਾ ਬਿਆਨ ਆਇਆ ਹੈ। Virsa singh Valtoha ਨੇ ਕਿਹਾ ਕਿ ਮੈਨੂੰ ਭਾਵੇਂ ਸ਼੍ਰੋਮਣੀ ਅਕਾਲੀ ਦਲ ਤੋਂ ਮੁਅੱਤਲ ਕਰ ਦਿੱਤਾ ਗਿਆ ਹੈ, ਲੇਕਿਨ ਸੱਚ ਮੈਂ ਦਿਖਾਉਣਾ ਚਾਹੁੰਦਾ ਸੀ। ਉਹ ਮੇਰੀ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਲੀਕ ਹੋਈ ਹੈ, ਉਹ ਕੋਈ ਕਟਿੰਗ ਨਹੀਂ ਹੈ, ਕੋਈ ਐਡੀਟਿੰਗ ਨਹੀਂ ਹੈ। ਉਹ ਜਿਹੜੇ ਸ਼ਬਦ ਐਕਚੁਅਲ ਦੇ ਵਿੱਚ Giani Harpreet singh ਹੋਣਾ ਰਾਹੀਂ ਬੋਲੇ ਗਏ, ਉਹ ਬਿਲਕੁਲ ਮੈਂ ਉਸ ਤੇ ਰੋਂਦਾ ਸੀ ਤੇ ਮੈਂ ਕੁਰਲਾਉਂਦਾ ਸੀ ਕਿ Giani Harpreet singh ਹੋਣਾ ਨੂੰ ਇਸ ਤਰ੍ਹਾਂ ਦੇ ਸ਼ਬਦ ਨਹੀਂ ਬੋਲਣੇ ਚਾਹੀਦੇ, ਕਿਉਂਕਿ ਕੌਮ ਦੀ ਵੱਡੀ ਜ਼ਿੰਮੇਵਾਰੀ, ਕਿਉਂਕਿ ਸ਼੍ਰੀ ਦਮਦਮਾ ਸਾਹਿਬ ਦੇ ਉਹ ਸਤਿਕਾਰਯੋਗ ਜਥੇਦਾਰ ਨੇ। ਧੰਨਵਾਦ।